ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ। ਤੇ ਲਓ ਜੀ ਦੋਸਤੋ, ਕੱਲ੍ਹ ਯਾਨੀ ਦੀ 29 ਜੂਨ ਨੂੰ ਪਿੰਡ ਹਸਨਪੁਰ ਮੁੱਲਾਂਪੁਰ ਦਾਖਾ ਵਿਖੇ ਇੱਕ ਇਕੱਠ ਰੱਖਿਆ ਗਿਆ ਹੈ। ਜਿਹੜਾ ਇਹ ਇਕੱਠ ਹੈ, ਇਹ ਪੰਜਾਬ ਦੀਆਂ ਜਿਹੜੀਆਂ ਵਿਰਾਸਤੀ ਖੇਡਾਂ ਨੇ ਜਾਂ ਜਿਹੜੇ ਸ਼ੌਂਕ ਨਾਲ ਪਾਲੇ ਜਾਂਦੇ ਜਾਨਵਰ ਹੈ, ਇਹ ਉਹਨਾਂ ਦੇ ਲਈ ਰੱਖਿਆ ਜਾ ਰਿਹਾ ਹੈ, ਜਿਨ੍ਹਾਂ ਨੂੰ ਜਿਹੜੇ ਘੋੜਿਆਂ ਦਾ ਸ਼ੌਂਕ ਰੱਖਦੇ ਆ, ਕਬੂਤਰਬਾਜੀ ਦਾ, ਕਬੂਤਰਾਂ ਦਾ ਸ਼ੌਂਕ ਆ ਜਾਂ ਕੁੱਤਿਆਂ ਦਾ ਸ਼ੌਂਕ ਹੈ। ਸੋ ਇਹ ਜਿਹੜੀਆਂ ਵਿਰਾਸਤੀ ਖੇਡਾਂ ਦੇ ਰਿਗਾਰਡਿੰਗ ਇਕੱਠ ਰੱਖਿਆ ਜਾ ਰਿਹਾ ਹੈ ਤੇ ਪਹੁੰਚੋ ਸਾਰੇ ਹੁੰਮ ਹੁਮਾ ਕੇ, ਜਿਹੜੇ ਵੀ ਸ਼ੌਂਕ ਰੱਖਦੇ ਨੇ, ਤੇ ਇਸ ਮੁੱਦੇ ਦੇ ਉੱਪਰ ਉੱਥੇ ਕੁਝ ਚੰਗੀਆਂ ਗੱਲਾਂ ਕੀਤੀਆਂ ਜਾਣਗੀਆਂ। ਤੇ ਕੱਲ੍ਹ ਯਾਨੀ ਦੀ 29 ਤਰੀਕ ਨੂੰ ਪਿੰਡ ਹਸਨਪੁਰ। Thank you so much.
ਸਤਿ ਸ਼੍ਰੀ ਅਕਾਲ, ਮੈਂ ਰਵਿੰਦਰ ਗਰੇਵਾਲ। ਬੜੀ ਦੇਰ ਤੋਂ ਜਿਹੜੀਆਂ ਸਾਡੀਆਂ ਵਿਰਾਸਤੀ ਖੇਡਾਂ ਨੇ, ਉਹਨਾਂ ਨੂੰ ਬੰਦ ਕਰਨ ਦੀਆਂ ਕੋਸ਼ਿਸ਼ਾਂ ਚੱਲ ਰਹੀਆਂ। ਚਾਹੇ ਪਹਿਲਾਂ ਬੈਲ ਗੱਡੀਆਂ ਦੀਆਂ ਦੌੜਾਂ ਬੰਦ ਕੀਤੀਆਂ ਗਈਆਂ ਤੇ ਅੱਜ ਕੱਲ੍ਹ ਕਬੂਤਰਬਾਜ਼ੀ ਔਰ ਕੁੱਤਿਆਂ ਦੀਆਂ ਦੌੜਾਂ ਔਰ ਜਿਹੜੀ ਘੋੜ ਸਵਾਰੀ ਆ, ਘੋੜਿਆਂ ਦੀਆਂ ਦੌੜਾਂ, ਉਹਨਾਂ ਨੂੰ ਵੀ ਬੰਦ ਕਰਨ ਦੀ ਕੋਸ਼ਿਸ਼ ਹੋ ਰਹੀ ਆ, ਜਿਹੜੀ ਕਿ ਬਹੁਤ ਹੀ ਮਾੜੀ ਗੱਲ ਆ, ਕਿਉਂਕਿ ਇਹ ਸਾਡਾ ਪੇਂਡੂ ਕਲਚਰ ਆ, ਸਾਡੀ ਪੇਂਡੂ ਵਿਰਾਸਤ ਹੈ ਔਰ ਪਿੰਡਾਂ ਦੇ ਵਿੱਚ ਜਿਹੜੇ ਲੋਕ ਵਸਦੇ ਆ, ਉਹਨਾਂ ਦੇ ਦਿਲਾਂ ਦੇ ਵਿੱਚ ਇਹ ਖੇਡਾਂ ਵਸਦੀਆਂ ਨੇ। ਔਰ ਇਹਨਾਂ ਖੇਡਾਂ ਦੇ ਹੱਕ ਦੇ ਵਿੱਚ ਕੱਲ੍ਹ ਨੂੰ 29 ਜੂਨ ਨੂੰ ਪਿੰਡ ਭਨੋੜਾਂ ਨੇੜੇ ਮੁੱਲਾਂਪੁਰ ਦਾਖਾ, ਜਿਹੜਾ ਫਿਰੋਜ਼ਪੁਰ ਰੋਡ ਲੁਧਿਆਣਾ ਦੇ ਉੱਤੇ ਪੈਂਦਾ, ਉੱਥੇ ਬਹੁਤ ਵੱਡਾ ਇਕੱਠ ਰੱਖਿਆ ਗਿਆ। ਤੋ ਤੁਹਾਨੂੰ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਵੱਧ ਚੜ੍ਹ ਕੇ ਇਸ ਇਕੱਠ ਦੇ ਵਿੱਚ ਹਿੱਸਾ ਲਓ, ਤਾਂ ਜੋ ਜਿਹੜੀਆਂ ਸਾਡੀਆਂ ਰਿਵਾਇਤੀ ਪੇਂਡੂ ਖੇਡਾਂ ਨੇ, ਇਹਨਾਂ ਨੂੰ ਅਲੋਪ ਹੋਣ ਤੋਂ ਬਚਾਇਆ ਜਾ ਸਕੇ। ਬਹੁਤ ਬਹੁਤ ਸ਼ੁਕਰੀਆ, thank you.